ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਅਸੀਂ ਕਰ ਰਹੇ ਹਾਂ ਮਕਦਮਾ ਨੰਬਰ 40 ਦੇ ਵਿੱਚ ਜਿਹੜੀ ਹੈਗੀ ਸਾਡੇ 379 ਵੀ ਹੋਈ ਸੀਗੀ ਥਾਣਾ ਛਾਟੇ ਦੇ ਵਿੱਚ 26 2 2024 ਨੂੰ ਰਾਤ 1:30 ਦੇ ਕਰੀਬ ਜਿਹੜੇ ਸੀਗੇ ਦੋ ਅਨਨੋਨ ਜਿਹੜੇ ਅਨਪਛਾਤੇ ਚਾਰ ਅਨਪਛਾਤੇ ਵਿਅਕਤੀ ਜਿਹੜੇ ਮੋਟਰਸਾਈਕਲਾਂ ਤੇ ਆਏ ਦੇ ਸੀਗੇ ਤੇ ਉਹਨਾਂ ਨੇ ਆ ਕੇ ਘਰਵੜ ਕੇ ਜਿਹੜੀ ਸੀਗੀ ਇਹ ਚੋਰੀ ਕੀਤੀ ਸੀਗੀ ਮਤਲਬ ਕਿ ਸਨੈਚਿੰਗ ਕੀਤੀ ਸੀਗੀ ਇੰਨਾ ਬੜਾ ਦਹਿਸ਼ਤ ਦਾ ਮਾਹੌਲ ਬਣ ਗਿਆ ਸੀ ਕਿ ਰਾਤ ਦਾ ਵੇਲਾ ਸੀ ਔਰ ਘਰ ਦੇ ਵਿੱਚ ਵੜ ਕੇ ਜਿਹੜਾ ਇਹਨਾਂ ਨੇ ਇੱਕ ਵਾਅਦਾਤ ਕੀਤੀ ਸੀ ਇਹਦੇ ਵਿੱਚ ਸਾਡੇ ਐਸ ਐਚ ਓ ਸਾਹਿਬ ਜਿਹੜੇ ਹੈਗੇ ਨੇ 66 ਦੇ ਕਪਿਲ ਕੌਸ਼ਲ ਜੀ ਇਨਸਪੈਕਟਰ ਸਾਹਿਬ ਇਹਨੇ ਬਹੁਤ ਮਿਹਨਤ ਕਰਕੇ ਜਿਹੜੇ ਦੋ ਦੋਸ਼ੀ ਪਰਮਜੀਤ ਸਿੰਘ ਤੇ ਇਕਬਾਲ ਸਿੰਘ ਜਿਹੜੇ ਸੀਗੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਇਹਨਾਂ ਦੇ ਕੋਲੋਂ ਇੱਕ ਜਿਹੜਾ ਹੈਗਾ ਮੋਬਾਈਲ ਜਿਹੜਾ ਖੋਹ ਕੀਤਾ ਸੀ ਉਹ ਔਰ ਇੱਕ ਚੋਰੀ ਦਾ ਜਿਹੜਾ ਸੀਗਾ ਉਹਦੇ ਵਿੱਚ ਪਲੈਟੀਨਾ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਸੀਗਾ ਉਹ ਤੇ ਵਾਦ ਦਾ ਜਿਹੜਾ ਉਹ ਖੋਹ ਕੀਤਾ ਸੀਗਾ ਮੋਟਰਸਾਈਕਲ ਉਹ ਵੀ ਇਹਨਾਂ ਨੇ ਰਿਕਵਰ ਕਰ ਲਿਆ। ਸੋ ਇਸ ਮੋਟਰਸਾਈਕਲ ਤੇ ਜਿਹੜੇ ਮੋਬਾਈਲ ਰਿਕਵਰ ਸੀਗਾ ਉਹ ਵੀ ਇਹਦੇ ਵਿੱਚੋਂ ਕਰ ਲਿਆ ਤੇ ਦੋ ਵਿਅਕਤੀਆਂ ਨੂੰ ਜਿਹੜੇ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਜਿਹੜੀ ਚੋਰੀ ਜਿਹੜੀ ਵਿੱਚ ਹਜੇ 2 ਮੌਦਾ ਗ੍ਰਿਫਤਾਰ ਕਰਨ ਵਾਲੇ ਬਾਕੀ ਹੈਗੇ ਜੋ ਕੁੱਛਕੁੱਛ ਮੁਤਾਬਕ ਜਿਹੜੇ ਹੈਗੇ ਆ ਦੋ ਜਿਹੜੇ ਹੋਰ ਦੋਸ਼ੀ ਹੈਗੇ ਆ ਉਹਨਾਂ ਦੇ ਕੋਲ ਹੈਗੇ ਜੀ। ਜਿਹੜਾ ਮੋਟਰਸਾਈਕਲ ਤੇ ਮੋਬਾਈਲ ਗਿਆ ਸੀਗਾ ਉਹ ਹੋ ਗਿਆ ਜਿਹੜਾ ਸੋਨੇ ਦੀਆਂ ਆਈਟਮਸ ਹੈਗੀਆਂ ਉਹ ਦੂਸਰੇ ਬੰਦੇਆਂ ਕੋਲ ਹੈ ਜਿਹੜੇ ਜਦੋਂ ਫੜੇ ਜਾਣਗੇ ਉਹ ਫਿਰ ਕਿੱਥੋਂ ਰਹਿਣ ਵਾਲੇ ਇਹ ਦੋਨੇ ਜਿਹੜੇ ਹੈਗੇ ਆ ਸ਼ਾੜੇ ਦੇ ਸ਼ਾੜੇ ਏਰੀਏ ਦੇ ਰਹਿਣ ਵਾਲੇ ਇਹਨਾਂ ਨੂੰ ਰੇਕੀ ਕੀਤੀ ਗਈ ਸੀ ਪਹਿਲੇ ਜਿਹੜਾ ਇਹਨਾਂ ਦੇ ਵਿੱਚੋਂ ਇੱਕ ਉਸ ਮਹੱਲੇ ਦੇ ਵਿੱਚ ਕਾਫੀ ਜਾਣ ਪਛਾਣ ਸੀਗੀ ਉਹਨੂੰ ਪਤਾ ਹੈਗਾ ਤੇ ਇਹਨਾਂ ਦੇ ਕੋਲ ਗੋਲਡ ਹੋਇਗਾ ਤਾਂ ਹੋਰ ਸਾਹਬ ਜੀ ਸੀਸੀ ਪੁਲਿਸ ਤੋਂ ਇਹਨਾਂ ਦੀ ਕੋਲ ਹਾਂਜੀ ਉਦੋਂ ਮੌਕੇ ਤੇ ਲਈ ਸੀ ਜੀ ਇਹਨਾਂ ਦੀ ਜਦੋਂ ਕੀਤੀ ਗਈ ਜੀ ਉਦੋਂ ਸੀਸੀਟੀਵੀ ਤੋਂ ਹੀ ਇਹਨਾਂ ਦੀ ਜਿਹੜੀ ਹੈਗੀ ਆ ਉਹ ਤੋਂ ਬਾਅਦ ਟੈਕਨੀਕਲ ਅਸਿਸਟੈਂਸ ਦੇ ਨਾਲ ਕਾਫੀ ਲੀਡ ਇਹਨਾਂ ਦੀ ਜਿਹੜੀ ਕੀਤੀ ਸਰਪਲਾਈ ਕਿ ਇਸ ਤਰ੍ਹਾਂ ਕੀ ਕੀਤਾ ਉਹਨਾਂ ਨੇ ਦੇਖੋ ਇਹ ਜਿਹੜੇ ਇਹਨਾਂ ਦੇ ਵਿੱਚੋਂ ਇੱਕ ਬੰਦੇ ਨੂੰ ਪਤਾ ਸੀਗਾ ਕਿ ਇਹਨਾਂ ਦੇ ਇੱਕ ਨਾ ਬੇਸਿਕਲੀ ਘਰ ਇਹਨਾਂ ਦਾ ਜਿਹੜਾ ਸੀਗਾ ਬਹੁਤ ਪਿੱਛੇ ਖੇਤਾਂ ਦੇ ਵਿੱਚ ਹੈਗਾ ਜੇ ਤੁਸੀਂ ਮੌਕਾ ਵੇਖਿਆ ਹੋਏ ਤਾਂ ਛੱਟੇ ਦੇ ਬਹੁਤ ਜ਼ਿਆਦਾ ਆਊਟਸਕਿਟਸ ਤੇ ਜਾ ਕੇ ਹੈਗਾ ਔਰ ਉੱਥੇ ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦੇ ਘ ਸੋ ਨਾਰਮਲੀ ਜਦੋਂ ਵਿਆਹ ਹੁੰਦਾ ਤਾਂ ਹਰ ਜਿੰਨੇ ਵੀ ਘਰ ਦੇ ਵਿੱਚ ਹੁੰਦੇ ਆ ਉਹ ਗਹਿਣੇ ਸਾਰੇ ਪਾ ਕੇ ਉਸ ਨੇ ਇਹਨਾਂ ਨੂੰ ਆਈਡੀਆ ਸੀਗਾ ਕਿ 10-15 ਮਿੰਟਾਂ ਤੱਕ ਨਿਕਲ ਰਹੇ ਨੇ ਸੋ ਇਹਨਾਂ ਨੇ ਉਸ ਟਾਈਮ ਹੀ ਉਹਨਾਂ ਦੇ ਘਰ ਦੇ ਉੱਤੇ ਜਿਹੜਾ ਹੈਗਾ ਅਟੈਕ ਕੀਤਾ ਸੀ ਕਿਉਂਕਿ ਇਹਨਾਂ ਨੂੰ ਪਤਾ ਸੀਗਾ ਕਿ ਇਸ ਟਾਈਮ ਇਹਨਾਂ ਦੇ ਕੋਲ ਜਿਹੜੇ ਹੈ 골ਦੇ ornaments ਤੇ ਮੋਟਰਸਾਈਕਲ ਵੀ ਇਹ ਬਾਹਰ ਹੀ ਖੜਾ ਕੀਤਾ ਹੋਇਆ ਸੀ ਤੇ ਮੋਬਾਈਲ ਸੀਗਾ ਇਹਨਾਂ ਨੇ ਨਵਾਂ ਲਿਆ ਜਿਹੜਾ ਉਹ ਵੀ ਸਨੈਚ ਕਰ ਦਿੱਤਾ ਬਾਕੀ ਜਿਹੜੇ ਹੈਗੇ ਦੋ ਬੰਦੇ ਹਜੇ ਫੜਨ ਵਾਲੇ ਹੈਗੇ ਨੇ ਜੀ ਤੱਕ ਸੀ ਸੀਸ ਨੂੰ ਲੈ ਕੇ ਇੱਕ ਘਰ ਦੇ ਅੰਦਰ ਵੜ ਕੇ ਜੀ ਦੇਖੋ ਸ਼ਿਆਟਾ ਦਾ ਜਿਹੜਾ ਏਰੀਆ ਹੈਗਾ ਬੜਾ ਜਿਹੜਾ ਤੁਹਾਨੂੰ ਪਤਾ ਹੈ ਦਾ ਥੋੜਾ ਜਿਹਾ ਆਪਣੇ ਲੋਅਰ ਮੀਡਲ ਕਾਸਟ ਨੂੰ ਬਿਲੋਂਗ ਕਰਦਾ ਹੈਗਾ ਸੋ ਇਸ ਕਿਸੇ ਵੀ ਵਿਅਕਤੀ ਦੇ ਨਾਲ ਇਹੋ ਜਿਹੇ ਜਿਹੜਾ ਹੋ ਜਾਣਾ ਉਹਦੇ ਲਈ ਕਾਫੀ ਸੈਂਸੇਸ਼ਨਲ ਹੁੰਦਾ ਹੈ ਔਰ ਇਹ ਮਕਦਮਾ ਜਿਹੜਾ ਚਲੋ ਟ੍ਰੇਸ ਹੋ ਗਿਆ ਇਤਨਾ ਲੋਕਾਂ ਨੂੰ ਸੈਂਸ ਆਫ ਸਿਕਿਉਰਟੀ ਜਿਹੜੀ ਹੈ ਸੋ ਕੋਈ ਪਰਚੇ ਪੁਚੇਗੇ ਪਹਿਲੇ ਜਿਹੜੇ ਇਹਨਾਂ ਦੇ ਵਿੱਚ ਜਿਹੜਾ